ਹੈਲੋ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਨਮਸਤੇ, ਸਲਾਮ ਅਲੈਕੁਮ। ਮੈਂ ਜਸਵੰਤ ਸਿੰਘ ਸੋਹਲ ਅਤੇ ਤੁਸੀਂ ਵੇਖ ਰਹੇ ਹੋ ਮੇਰਾ ਅਤੇ ਤੁਹਾਡਾ ਆਪਦਾ ਚੈਨਲ Sohal real reaction. ਦੋਸਤੋ, ਅੱਜ ਆਪਾਂ ਗੁਰਬਾਣੀ ਦੀਆਂ ਦੋ ਪੰਕਤੀਆਂ ਦਾ ਵਿਚਾਰ ਕਰਾਂਗੇ। ਗੁਰੂ ਅਰਜਨ ਦੇਵ ਜੀ ਮਹਾਰਾਜ ਸੁਖਮਨੀ ਸਾਹਿਬ ਦੇ ਵਿੱਚ ਦੂਸਰੀ ਅਸ਼ਟਪਦੀ ਦੇ ਚੌਥੇ ਪਦ ਵਿੱਚ ਲਿਖਦੇ ਹਨ, ਜੇ ਮਾਰਗ ਕੇ ਗਣੇ ਜਾਏ ਨ ਕੋਸਾ, ਹਰਿ ਕਾ ਨਾਮ ਊਹਾ ਸੰਗ ਤੋਸਾ। ਦੋਸਤੋ, ਪਹਿਲਾਂ ਇਹ ਦੱਸ ਦਈਏ ਕਿ ਦੁਨੀਆ ਦੇ ਜਿੰਨੇ ਵੀ ਮਾਰਗ ਆ ਨਾ, ਦੁਨੀਆ ਦੇ ਜਿੰਨੇ ਵੀ ਮਾਰਗ ਆ, ਉਹਨਾਂ ਦੇ ਸਾਰਿਆਂ ਦੀ ਗਿਣਤੀ ਮਿਣਤੀ ਹੈਗੀ ਆ। ਅਗਰ ਅਸੀਂ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਜਾਣਾ ਹੋਵੇ ਤਾਂ ਸਾਨੂੰ ਪਤਾ ਹੁੰਦਾ ਵੀ ਇਹ ਸ਼ਹਿਰ ਇੱਥੋਂ ਕਿੰਨੀ ਦੂਰ ਆ। ਰਾਹ ਵਿੱਚ ਮਾਈਲਸਟੋਨ ਲੱਗੇ ਹੁੰਦੇ ਨੇ। ਅੱਜ ਕੱਲ੍ਹ ਤਾਂ ਮੈਪ ਦੱਸ ਦਿੰਦਾ ਗੂਗਲ ਤੋਂ ਵੀ ਇਸ ਕੰਟਰੀ ਦਾ ਜਾਂ ਇਸ ਸਿਟੀ ਦਾ ਜਾਂ ਇਸ ਕਿ ਕੋਈ ਹੋਰ ਜਗ੍ਹਾ ਦਾ ਇੱਥੋਂ ਕਿੰਨਾ ਕਿਲੋਮੀਟਰ ਪੈਂਡਾ ਹੈ। ਭਾਵੇਂ ਕਿੱਡੀ ਦੂਰ ਕਿਉਂ ਨਾ ਹੋਵੇ, ਭਾਵੇਂ ਇੱਥੋਂ ਅਮਰੀਕਾ ਕਿਉਂ ਨਾ ਹੋਵੇ, ਉਸੇ ਵੇਲੇ ਗੂਗਲ ਦੱਸ ਦੇਗਾ ਕਿ ਇਹਦਾ ਬਾਈ ਰੋਡ ਕਿੰਨਾ ਕਿਲੋਮੀਟਰ ਹੈ ਤੇ ਬਾਈ ਏਅਰ ਕਿੰਨੇ ਕਿਲੋਮੀਟਰ ਹੈ। ਕਹਿਣ ਤੋਂ ਭਾਵ ਵੀ ਇਸ ਧਰਤੀ ਦਾ ਪੂਰਾ ਜਿਹੜੀ ਗਿਣਤੀ ਮਿਣਤੀ ਹੈ ਕਿਲੋਮੀਟਰਾਂ ਦੀ, ਵੀ ਕਿੱਥੇ ਕਿੰਨਾ, ਕਿੱਥੇ ਕਿੰਨਾ ਹੈ। ਪਰ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਕਿ ਤੂੰ ਇੱਕ ਐਸੇ ਸਫ਼ਰ ਤੇ ਵੀ ਜਾਣਾ ਹੈ, ਜੇ ਮਾਰਗ ਕੇ ਗਣੇ ਜਾਏ ਨਾ ਕੋਸਾ। ਉਹਦੇ ਕੋਸਾ ਹੁੰਦੇ ਆ ਕੋਹ, ਜਿਹਨਾਂ ਆਪਾਂ ਕਿਲੋਮੀਟਰ ਕਹਿੰਦੇ, ਮਾਈਲ ਕਹਿੰਦੇ ਆ, ਪੁਰਾਣੇ ਬਜ਼ੁਰਗ ਇਹਨੂੰ ਕਹਿੰਦੇ ਸੀ ਕੋਹ। ਜੇ ਮਾਰਗ ਗਣੇ, ਗਣੇ ਦਾ ਗਿਣਤੀ। ਹੇ ਪ੍ਰਾਨੀ, ਤੂੰ ਇੱਕ ਦਿਨ ਐਸੇ ਮਾਰਗ ਤੇ ਚੱਲਣਾ ਹੈ ਜਿਹਦੇ ਕੋਹ ਗਿਣੇ ਨਹੀਂ ਜਾਣੇ, ਉਹਦੇ ਗਿਣੇ ਨਹੀਂ ਜਾਂਦੇ ਕਿੰਨੇ ਉਹਦੇ ਕੋਹ ਨੇ, ਕਿੰਨਾ ਕਿੰਨਾ ਉਹਦਾ ਪੈਂਡਾ, ਉਹਦੀ ਕੋਈ ਗਿਣਤੀ ਮਿਣਤੀ ਨਹੀਂ ਹੁੰਦੀ। ਤੂੰ ਉਸ ਪੈਂਡੇ ਤੇ ਇੱਕ ਦਿਨ ਤੂੰ ਜਾਣਾ ਹੈ। ਦੇਖ ਪ੍ਰਾਨੀ, ਤੂੰ ਦੁਨੀਆ ਤੇ ਜਦੋਂ ਕੋਈ ਸਫ਼ਰ ਕਰਦਾ ਹੈ ਨਾ, ਤੂੰ ਪਹਿਲਾਂ ਸੋਚ ਲੈਂਦਾ ਹੈ ਕਿ ਮੈਂ ਇਸ ਜਗ੍ਹਾ ਤੇ ਜਾਣਾ ਹੈ, ਮੇਰਾ ਇੱਥੋਂ ਇੰਨਾ ਕਿਰਾਇਆ ਲੱਗਣਾ ਹੈ, ਇੰਨਾ ਮੇਰਾ ਰਾਹ 'ਚ ਖਰਚ ਹੋ ਜਾਣਾ ਹੈ। ਤੂੰ ਆਪਣਾ ਨਾਲ ਇੰਤਜ਼ਾਮ ਕਰਦਾ ਹੈ ਉਸ ਸਫ਼ਰ ਦਾ, ਆਪਣਾ ਖਰਚਾ ਪੱਲੇ ਬੰਨ੍ਹਦਾ ਹੈ ਪੂਰਾ, ਸਗੋਂ ਲੋੜ ਤੋਂ ਵੱਧ ਖਰਚਾ ਬੰਨ੍ਹਦਾ ਹੈ।
ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਇਹ ਕਹਿੰਦੇ ਨੇ, ਜਿਹੜਾ ਤੂੰ ਇੱਕ ਮਾਰਗ ਤੇ ਜਾਣਾ ਇੱਕ ਦਿਨ, ਭਾਵ ਜਦੋਂ ਤੂੰ ਮਰਨ ਤੋਂ ਬਾਅਦ ਤੇ ਮੌਤ ਤੋਂ ਬਾਅਦ ਜਿਹੜਾ ਮਾਰਗ ਸ਼ੁਰੂ ਹੋਣਾ ਹੈ, ਉਹਦੀ ਕੋਈ ਗਿਣਤੀ ਨਹੀਂ, ਉਹਦੇ ਮਾਰਗ ਕੋਈ ਗਿਣੇ ਨਹੀਂ ਜਾ ਸਕਦੇ ਕਿੰਨੇ ਮਾਰਗ ਨੇ। ਭਾਵ ਕੀ ਕਿ ਪਤਾ ਨਹੀਂ ਕਿੰਨੇ ਜਨਮਾਂ ਦੇ ਵਿੱਚ ਤੈਨੂੰ ਲੰਘਣਾ ਪੈਣਾ ਹੈ, ਭਟਕਣਾ ਪੈਣਾ ਹੈ। ਇਹ ਇਹੋ ਜਿਹਾ ਐਡਾ ਮਾਰਗ ਲੰਮਾ ਹੈ, ਇਹਦਾ ਕੋਈ ਪਤਾ ਨਹੀਂ ਕਿਸੇ ਨੂੰ। ਕੀ ਤੂੰ ਉਹਦੇ ਵਾਸਤੇ ਕੋਈ ਆਪਣਾ ਖਰਚਾ ਤਿਆਰ ਕੀਤਾ? ਕੀ ਤੂੰ ਕਦੀ ਉਹਦੇ ਵਾਸਤੇ ਕੋਈ ਸੋਚਿਆ ਕਿ ਮੈਂ ਇੱਕ ਦਿਨ ਐਸੇ ਮਾਰਗ ਤੇ ਜਾਣਾ ਹੈ ਜਿਹਦੇ ਕੋਹਾਂ ਦੀ ਗਿਣਤੀ ਨਹੀਂ ਹੋ ਸਕਦੀ? ਕੀ ਤੂੰ ਉਹਦੇ ਵਾਸਤੇ ਵੀ ਆਪਣਾ ਖਰਚਾ ਕੋਈ ਤਿਆਰ ਕੀਤਾ ਹੈ? ਉਹ ਖਰਚਾ ਕਿਹੜਾ ਹੈ? ਉਹ ਗੁਰੂ ਅਰਜਨ ਦੇਵ ਮਹਾਰਾਜ ਦੂਜੀ ਪੰਕਤੀ ਕਹਿੰਦੇ ਨੇ, ਜੇ ਮਾਰਗ ਕੇ ਗਨੇ ਜਾਹਿ ਨ ਕੋਸਾ, ਹਰਿ ਕਾ ਨਾਮੁ ਊਹਾ ਸੰਗ ਤੋਸਾ। ਹਰਿ ਕਾ ਨਾਮ, ਪਰਮਾਤਮਾ ਦਾ ਨਾਮ, ਊਹਾ ਉੱਥੇ, ਸੰਗ ਤੇਰੇ ਨਾਲ, ਤੋਸਾ। ਹੁਣ ਚਲੋ ਆਪਾਂ ਵਿਚਾਰ ਕਰਾਂ, ਤੋਸਾ ਕਹਿੰਦੇ ਕਿਹਨੂੰ ਆ? ਤੋਸਾ ਕੀ ਚੀਜ਼ ਹੈ? ਜਿਹਦਾ ਗੁਰਬਾਣੀ ਵਿੱਚ ਜ਼ਿਕਰ ਆਇਆ ਤੋਸੇ ਦਾ, ਇਹ ਕਿਹਨੂੰ ਕਹਿੰਦੇ ਨੇ? ਇਹ ਕੀ ਚੀਜ਼ ਹੁੰਦੀ ਤੋਸਾ? ਪੁਰਾਣੇ ਬਜ਼ੁਰਗਾਂ ਨੂੰ ਤੇ ਸਾਰਾ ਪਤਾ ਸੀ ਤੋਸਾ ਕਿਹਨੂੰ ਕਹਿੰਦੇ ਆ, ਪਰ ਅੱਜ ਕੱਲ੍ਹ ਦੀ ਨਵੀਂ ਜਨਰੇਸ਼ਨ ਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਤੋਸਾ ਹੁੰਦੀ ਕੀ ਚੀਜ਼ ਆ, ਤੋਸਾ ਕਹਿੰਦੇ ਕਿਹਨੂੰ ਆ। ਤੋਸਾ ਪਿਆਰਿਓ ਇੱਕ ਕਿਸਮ, ਇੱਕ ਵੈਸੇ ਤਾਂ ਰੋਟੀ ਹੁੰਦੀ ਇੱਕ ਕਿਸਮ ਦੀ, ਪਰ ਜਿਹੜੀ ਆਪਾਂ ਘਰ ਰੋਟੀ ਬਣਾਉਂਦੇ ਹਾਂ, ਆਮ ਰੋਟੀ ਬਣਾਉਂਦੇ ਹਾਂ, ਇਹਦੇ ਨਾਲ ਇਹਦਾ ਫਰਕ ਹੁੰਦਾ ਹੈ। ਇਹਦੇ ਨਾਲ ਇਹਦਾ ਫਰਕ ਹੁੰਦਾ ਹੈ। ਰੋਟੀ ਬਣਦੀ ਹੈ, ਅਸੀਂ ਆਟੇ ਨੂੰ ਪਾਣੀ 'ਚ ਗੁੰਨ੍ਹਦੇ ਹਾਂ ਤੇ ਉਹਦੀ ਬਣਦੀ ਰੋਟੀ। ਤੇ ਆਟੇ ਵਿੱਚ ਪਾਣੀ ਦੇ ਗੁੰਨ੍ਹਣ ਨਾਲ ਇਹ ਰੋਟੀ ਜ਼ਿਆਦਾ ਤੋਂ ਜ਼ਿਆਦਾ 12-13 ਘੰਟੇ ਕੱਢਦੀ ਹੈ। ਜੇ ਰਾਤ ਪਕਾਓ, ਦਿਨੇ ਬੇਹੀ ਹੋ ਜਾਂਦੀ, ਸਖਤ ਹੋ ਜਾਂਦੀ ਹੈ, ਖਾਣ ਦੇ ਯੋਗ ਨਹੀਂ ਰਹਿੰਦੀ, ਸੁੱਕ ਜਾਂਦੀ ਹੈ। ਤੇ ਤੋਸਾ ਜਿਹੜਾ ਸੀ ਉਹ 4-5-5 ਦਿਨ ਖਰਾਬ ਨਹੀਂ ਸੀ ਹੁੰਦਾ, ਹੁੰਦੀ ਉਹੀ ਰੋਟੀ ਸੀ। ਉਹ ਕਿਵੇਂ ਬਣਦਾ ਸੀ ਤੋਸਾ? ਤੋਸਾ ਬਣਾਉਣ ਲੱਗਿਆਂ ਔਰਤਾਂ ਕੀ ਕਰਦੀਆਂ ਪੁਰਾਣੇ ਜ਼ਮਾਨੇ ਵਿੱਚ? ਤੇ ਔਰਤਾਂ ਪੁਰਾਣੇ ਜ਼ਮਾਨੇ ਤੋਸਾ ਬਣਾਉਂਦੀਆਂ ਕਿਉਂ ਸੀ? ਪਹਿਲਾਂ ਆਪਾਂ ਇਹਦੀ ਵਿਚਾਰ ਕਰੀਏ। ਕਿਉਂ ਅੱਜ ਤੇ ਜ਼ਮਾਨਾ ਇਹੋ ਜਿਹਾ ਹੈਗਾ, ਬੜਾ ਐਡਵਾਂਸ ਆ ਵੀ ਕਾਰਾਂ ਗੱਡੀਆਂ ਘਰਾਂ ਵਿੱਚ ਖੜ੍ਹੀਆਂ ਨੇ, ਭਾਵੇਂ 400 ਕਿਲੋਮੀਟਰ ਜਾਣਾ ਤਾਂ ਵੀ 5 ਘੰਟੇ ਬੰਦਾ ਪਹੁੰਚ ਜਾਂਦਾ। ਜੇ ਕਿਤੇ ਲਾਗੇ ਜਾਣਾ ਹੈ, ਆਪਣਾ 20-30 ਕਿਲੋਮੀਟਰ ਜਾਣਾ ਹੈ, ਤਾਂ ਉਹ ਤੇ ਮਿੰਟ ਹੀ 10 ਮਿੰਟਾਂ ਦਾ ਰਸਤਾ ਹਰਾ ਕਾਰਾਂ ਵਾਸਤੇ, 20 ਮਿੰਟਾਂ ਦਾ। ਤੇ ਪੁਰਾਣੇ ਸਮਿਆਂ ਦੇ ਵਿੱਚ ਕੋਈ ਸੜਕਾਂ ਨਹੀਂ ਹੁੰਦੀਆਂ ਨਹੀਂ ਸੀ, ਕੋਈ ਵਹੀਕਲ ਨਹੀਂ, ਕੁਛ ਵੀ ਨਹੀਂ ਸੀ ਹੁੰਦਾ, ਯਾਨੀ ਕਹਿਣ ਦਾ ਭਾਵ ਸਾਰਾ ਜੰਗਲ ਹੀ ਜੰਗਲ ਸੀ, ਪਗਡੰਡੀਆਂ ਹੁੰਦੀਆਂ ਸੀ, ਲੋਕ ਤੁਰ ਕੇ ਜਾਂਦੇ, ਇੱਕ ਦੂਜੇ ਨੂੰ ਮਿਲਣ ਜਾਂਦੇ ਸੀ। ਜਦੋਂ ਕਿਸੇ ਨੇ ਆਪਣੇ ਰਿਸ਼ਤੇਦਾਰ ਨੂੰ ਦੂਰ ਦੁਰਾਡੇ ਮਿਲਣ ਜਾਣਾ ਹੈ ਤੇ ਕਈ ਵਾਰ ਉਹਨੂੰ ਰਾਹ ਵਿੱਚ ਰਾਤਾਂ ਪੈ ਜਾਂਦੀਆਂ ਸੀ।
ਉਦੋਂ ਫਿਰ ਉਹ ਤੋਸਾ ਨਾਲ ਤਿਆਰ ਕਰਦੇ ਸੀ ਵੀ ਰਾਹ 'ਚ ਖਰਾਬ ਨਾ ਹੋਵੇ ਇੰਨਾ ਚਿਰ। ਤੇ ਤੋਸਾ ਪਿਆਰੇ ਬਣਦਾ ਇਸ ਤਰ੍ਹਾਂ ਹੈ ਕਿ ਆਟੇ ਨੂੰ ਦੁੱਧ 'ਚ ਗੁੰਨ੍ਹਿਆ ਜਾਂਦਾ ਹੈ। ਪਾਣੀ ਦੀ ਜਗ੍ਹਾ ਆਟੇ ਨੂੰ ਦੁੱਧ 'ਚ ਗੁੰਨ੍ਹੀ ਦਾ। ਤੇ ਫਿਰ ਆਟੇ ਨੂੰ ਦੁੱਧ 'ਚ ਗੁੰਨ੍ਹ ਕੇ ਤੇ ਉਹ ਔਰਤਾਂ ਉਹਨੂੰ ਫਿਰ ਤਵੇ ਤੇ ਬਣਾਉਂਦੇ, ਬੜਾ ਘਿਓ ਲਾ ਦਿੰਦੀ ਸਨ। ਤੇ ਫਿਰ ਉਹ ਜਿਹੜੀ ਰੋਟੀ ਬਣਦੀ ਸੀ ਨਾ, ਯਾਨੀ ਕਿ ਦੁੱਧ ਵਾਲੀ ਰੋਟੀ, ਉਹ 4-4 ਦਿਨ ਰੋਟੀ ਖਰਾਬ ਨਹੀਂ ਸੀ ਹੁੰਦੀ। ਕਹਿਣ ਦਾ ਭਾਵ ਜੇ ਕਿਸੇ ਪੁਰਾਣੇ ਸਮੇਂ ਕਿਤੇ 2-4 ਦਿਨ ਸਫ਼ਰ ਹੈਗਾ ਹੈ ਕਿ ਜਾਣਾ ਤੁਰ ਕੇ ਹੁੰਦਾ ਸੀ, ਤਾਂ ਰਾਹ 'ਚ ਉਹਨੂੰ ਖਾ ਸਕਦਾ ਸੀ। ਇਹਨੂੰ ਕਹਿੰਦੇ ਤੋਸਾ। ਹੁੰਦੀ ਰੋਟੀ ਆ, ਪਰ ਬਣਾਉਣ ਦਾ ਤਰੀਕਾ ਅਲੱਗ ਆ। ਅੱਜ ਵੀ ਕਈ ਜਨਾਨੀਆਂ ਨਾ, ਖਾਸ ਕਰ ਪਿੰਡਾਂ ਦੀਆਂ, ਕੋਈ ਜਵਾਰ ਰੋਟੀ ਨਾ ਖਾਂਦਾ ਹੋਵੇ ਤਾਂ ਗੁੱਸੇ ਨਾਲ ਕਹਿੰਦੀਆਂ, "ਤੋਸਾ ਤੇ ਖਾ ਲਾ।" ਰੋਟੀ ਤੋਸਾ ਕਹਿੰਦੀਆਂ, ਅੱਜ ਵੀ ਕਹਿੰਦੀਆਂ। ਜੇ ਮਾਰਗ ਕੇ ਗਨੇ ਜਾਹਿ ਨ ਕੋਸਾ, ਹਰਿ ਕਾ ਨਾਮੁ ਊਹਾ ਸੰਗ ਤੋਸਾ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਇੱਥੇ ਤੂੰ ਆਪਣੇ ਸਫ਼ਰ ਵਾਸਤੇ ਖਰਚ ਬੰਨ੍ਹ ਲੈਨਾ ਹੈ ਕਿ ਤੂੰ ਜਿਹੜਾ ਤੂੰ ਅੱਗੇ ਸਫ਼ਰ ਕਰਨਾ, ਉਹਦੇ ਵਾਸਤੇ ਕੋਈ ਤੋਸਾ ਤਿਆਰ ਕੀਤਾ ਕੋਈ, ਜਿਹਨੇ ਤੇਰਾ ਸਾਥ ਦੇਣਾ? ਪਰ ਉਹ ਤੋਸਾ ਹੈ ਕਿਹੜਾ? ਉਹ ਤੋਸਾ ਹੈ ਹਰਿ ਕਾ ਨਾਮ, ਹਰਿ ਕਾ ਨਾਮ ਰੂਪੀ ਤੋਸਾ। ਗੁਰੂ ਜੀ ਕਹਿੰਦੇ ਨੇ, ਹੇ ਪਿਆਰਿਆ, ਤੂੰ ਆਪਣਾ ਤੋਸਾ ਤਿਆਰ ਕਰ, ਨਾਮ ਰੂਪੀ ਤੋਸਾ, ਜਿਹਨੇ ਤੇਰੇ ਉਸ ਪੰਧ ਤੇ, ਉਸ ਸਫ਼ਰ ਤੇ, ਉਸ ਤੇਰਾ ਸਾਥ ਦੇਣਾ ਹੈ। ਹਰਿ ਕਾ ਨਾਮ ਊਹਾ ਸੰਗ ਤੋਸਾ। ਕਹਿੰਦਾ, ਇਹ ਤੋਸਾ ਤੇਰਾ ਉੱਥੇ ਕੰਮ ਆਊਗਾ, ਪਰਮਾਤਮਾ ਦਾ ਨਾਮ ਰੂਪੀ ਤੋਸਾ ਤੇਰੇ ਕੰਮ ਆਊਗਾ। ਇਹਨੂੰ ਵੱਧ ਤੋਂ ਵੱਧ ਜਮ੍ਹਾਂ ਕਰ, ਤੇ ਉਹ ਤੇਰੇ ਜਿਹੜਾ ਅਗਲਾ ਸਫ਼ਰ ਆ, ਉਹ ਬੜਾ ਲੰਮਾ ਏ, ਉਹਦੇ ਪੰਧ ਗਿਣੇ ਨਹੀਂ ਜਾਣੇ। ਜੇ ਮਾਰਗ ਕੇ ਗਨੇ ਜਾਹਿ ਨ ਕੋਸਾ, ਹਰਿ ਕਾ ਨਾਮ ਊਹਾ ਸੰਗ ਤੋਸਾ। ਦੇਖ ਪਿਆਰਿਆ, ਇਸ ਤੋਸੇ ਨੇ ਤੈਨੂੰ ਉੱਥੇ ਪਾਰ ਲੰਘਾਉਣਾ ਹੈ। ਪਰਮਾਤਮਾ ਰੂਪੀ ਨਾਮ ਦਾ ਜਿਹੜਾ ਤੋਸਾ ਨਾ, ਇਹਨੇ ਤੈਨੂੰ ਪਾਰ ਲੰਘਾਉਣਾ ਹੈ। ਇਸ ਕਰਕੇ ਤੂੰ ਅਜੇ ਵੀ ਆਪਣੇ ਜ਼ਿੰਦਗੀ ਵਿੱਚ, ਜਿੰਨਾ ਵੀ ਤੇਰੀ ਜ਼ਿੰਦਗੀ ਲੰਘ ਗਈ ਹੈ, ਜਿਹੜੀ ਬਾਕੀ ਆ, ਉਹਦੇ ਵਿੱਚ ਤੂੰ ਕੋਸ਼ਿਸ਼ ਕਰ ਕਿ ਪਰਮਾਤਮਾ ਨਾਮ ਵੱਧ ਤੋਂ ਵੱਧ ਲੈ ਕੇ ਆਪਣੇ ਮਨ 'ਚ ਸਮਾ ਲਾ ਤੇ ਆਪਣੇ ਭਾਗਾਂ ਨੂੰ ਚੰਗਿਆਂ ਬਣਾ ਲਾ। ਇਹ ਤੇਰਾ ਪਰਮਾਤਮਾ ਦਾ ਨਾਮ ਤੇਰੇ ਅਗਲੇ ਪੰਧ ਉੱਤੇ ਤੇਰਾ ਤੋਸਾ ਬਣ ਕੇ ਕੰਮ ਆਵੇਗਾ। ਇਹ ਸੀ ਇਹਨਾਂ ਦੋ ਪੰਕਤੀਆਂ ਦੀ ਵਿਚਾਰ। ਜੇ ਮਾਰਗ ਕੇ ਗਨੇ ਜਾਹਿ ਨ ਕੋਸਾ, ਹਰਿ ਕਾ ਨਾਮ ਊਹਾ ਸੰਗ ਤੋਸਾ। ਪਿਆਰਿਓ, ਗੁਰਬਾਣੀ ਦੇ ਅਰਥ ਤੇ ਸਮੁੰਦਰ ਦੀ ਤਰ੍ਹਾਂ ਹੁੰਦੇ ਨੇ, ਕੋਈ ਨਹੀਂ ਕਰ ਸਕਦਾ। ਹਰ ਇੱਕ ਦੀ ਜਿੰਨੀ ਜਿੰਨੀ ਰੱਬ ਮੱਤ ਦਿੰਦਾ, ਉਸ ਹਿਸਾਬ ਨਾਲ ਕਹਿ ਦਿੰਦਾ ਹੈ। ਦਾਸ ਦੀ ਵੀ ਜਿੰਨੀ ਕੁ ਮੱਤ ਹੈਗੀ ਸੀ, ਉਸ ਹਿਸਾਬ ਨਾਲ ਇਹਦੇ ਵਿਚਾਰ ਪੇਸ਼ ਕੀਤੇ ਨੇ। ਅਗਰ ਵਿਚਾਰ ਕਰਦਿਆਂ ਹੋਇਆਂ ਕੋਈ ਗਲਤੀ ਹੋ ਗਈ ਹੋਵੇ ਤੇ ਦਾਸ ਸਭ ਦੇ ਕੋਲੋਂ ਹੱਥ ਜੋੜ ਕੇ ਮਾਫੀ ਮੰਗਦਾ ਹੈ। ਤਾਂ ਆਓ ਇਹਨਾਂ ਵਿਚਾਰਾਂ ਨੂੰ ਅੱਗੇ ਸ਼ੇਅਰ ਕਰੋ, ਤਾਂ ਜੋ ਹਰ ਕੋਈ ਇਹਦਾ ਲਾਹਾ ਲੈ ਸਕੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।